ਬਰਨਾਲਾ ਦੇ ਵਿੱਚ ਏਐਸਆਈ ਨੂੰ ਵਿਜੀਲੈਂਸ ਅਧਿਕਾਰੀਆਂ ਨੇ 10000 ਦੀ ਦੇਸ਼ਵਤ ਲੈਂਦੇ ਹੋਏ ਰੰਗੇ ਹੱਥੀ ਕਾਬੂ ਕੀਤਾ ਦੱਸਿਆ ਜਾ ਰਿਹਾ ਹੈ ਇੱਕ ਗਰੀਬ ਮਜ਼ਦੂਰ ਨੂੰ ਝੂਠੇ ਕੇਸ ਦੇ ਵਿੱਚ ਨਾਮਜ਼ਦ ਕਰ ਦੇਣ ਦੀ ਧਮਕੀ ਦੇਣ ਤੇ ਇਹ ਸ਼ਵਤ ਲਈਤੀ ਗਈ ਸੀ ਬਰਨਾਲਾ ਦੇ ਇਲਾਕੇ ਦੇ ਦੇਵਪਾਰ ਦਾ ਧੰਦਾ ਚੱਲ ਰਿਹਾ ਸੀ ਜਿਸ ਦਾ ਇਲਾਕਾ ਨਿਵਾਸੀਆਂ ਵੱਲੋਂ ਲਗਾਤਾਰ ਹੀ ਵਿਰੋਧ ਕੀਤਾ ਜਾ ਰਿਹਾ ਸੀ ਇਸ ਸਬੰਧੀ ਦੇਵਪਾਰ ਦਾ ਧੰਦਾ ਬੰਦ ਕਰਵਾਉਣ ਵਾਲੇ ਲੋਕਾਂ ਦੇ ਨਾਲ ਮਿਲ ਕੇ ਉਹਨਾਂ ਦੇ ਹੀ ਬੱਚਿਆਂ ਦੇ ਖਿਲਾਫ ਝੂਠਾ ਕੇਸ ਦਰਜ ਕਰ ਲਿੱਤਾ ਗਿਆ ਸੀ ਜਿਸ ਸਬੰਧੀ ਪੀਐਸਆਈ ਵੱਲੋਂ ਕੇਸ ਦੇ ਵਿੱਚ ਸ਼ਾਮਲ ਨਾਮਜ਼ਦ ਕਰਨ ਤੇ ਧਮਕੀ ਦੇਣ ਦੇ 20000 ਰੁਪਏ ਦੀ ਮੰਗ ਕੀਤੀ ਗਈ ਸੀ ਇਹ ਸلسلਾ ਪਿਛਲੇ 7-8 ਦਿਨਾਂ ਤੋਂ ਜਾਰੀ ਸੀ ਜਿਸ ਤੋਂ ਤੰਗ ਆ ਕੇ ਉਹਨਾਂ ਨੇ ਜੀਵਨ ਸੰਜੀਵ ਬਾਗਦੇ ਅਧਿਕਾਰੀਆਂ ਦੇ ਨਾਲ ਸੰਪਰਕ ਕੀਤਾ ਪੀਐਸਆਈ ਨੂੰ 10000 ਰੁਪਏ ਦੀ ਰਿਸ਼ਵਤ ਲੈਣ ਦੇ ਇਤਿਹਾਸ ਅਧਿਕਾਰੀਆਂ ਨੇ ਕਾਬੂ ਕਰ ਲਿੱਤਾ ਗਿਆ ਹੈ ਰਾਜਵਿੰਦਰ ਕੌਰ ਰਾਜਵਿੰਦਰ ਜੀ ਇਹ ਕੀ ਗੱਲ ਹੋਈ ਸੀ ਕਿ ਇਹ ਇਹ ਪੁਲਿਸ ਨੇ ਨਰਮ ਸਿੰਘ ਕਿਉਂ ਤੰਗ ਕਰਦਾ ਸੀ ਕੀ ਮਸਲਾ ਸੀ ਇਹ ਜੀ ਸਾਡੇ ਨਾਲ ਦੇਵ ਵਪਾਰ ਦਾ ਧੰਦਾ ਕਰਦੇ ਸੀ ਜਨਾਨੀ ਇਹ ਸਾਡੀ ਐਪਲੀਕੇਸ਼ਨ ਦਿੱਤੀ ਹੋਈ ਸੀ ਇਹਨਾਂ ਕੋਲੇ ਵੀ ਜੀ ਸਾਡੀਆਂ ਕੁੜੀਆਂ ਕੱਤਰਾਂ ਤੇ ਸਾਡੀਆਂ ਨੂੰਹਾਂ ਤੇ ਅਸਰ ਪੈਂਦਾ ਅਸੀਂ ਗੇਟ ਨਹੀਂ ਖੋਲ ਸਕਦੇ ਆਪਦੀਆਂ ਬੇਟੀਆਂ ਨੂੰ ਪੜਨ ਲਈ ਖੜਨੀ ਤੋਰ ਛਾਦੇ ਸਾਡੀਆਂ ਕੁੜੀਆਂ ਦੇ ਮਗਰ ਬੰਦੇ ਆਉਂਦੇ ਨੇ ਉਹ ਜਨਾਨੀ ਨੂੰ ਅਸੀਂ ਸਮਝਾਇਆ ਵੀ ਵੀਰੇ ਤੂੰ ਦੇਵ ਵਪਾਰ ਦਾ ਧੰਦਾ ਛੱਡ ਦੇ ਉਹ ਜਨਾਨੀ ਸਾਡੇ ਮਗਰ ਡਾਂਗਾ ਲੈ ਕੇ ਆਪਦੇ ਮੁੰਡੇ ਨੂੰ ਆਪਦੇ ਘਰ ਵਾਲੇ ਨੂੰ ਪੈ ਗਈ। ਅਸੀਂ ਉਹਨਾਂ ਨੂੰ ਫਿਰ ਕੁਝ ਨਹੀਂ ਕੀਤਾ ਜੀ ਅਸੀਂ ਸਾਰੇ ਬੇੜੇ ਨੇ ਰੱਖ ਕੇ ਆਪਦੀ ਰਾਇ ਕਰਕੇ ਅਸੀਂ ਐਪਲੀਕੇਸ਼ਨ ਦਿੱਤੀ ਥਾਣੇ ਦੇ ਵਿੱਚ ਐਸਐਸਓ ਸਾਹਿਬ ਨੂੰ। ਉਹ ਕਹਿੰਦੇ ਵੀ ਹਜੇ ਵੋਟਾਂ ਦਾ ਮਸਲਾ ਸੀ ਥੋੜੀ ਤਿੰਨ ਤਰੀਕ ਤੱਕਰ ਗੱਲ ਸੁਣਾਗੇ। ਵੀ ਤੁਸੀਂ ਉਹਨਾਂ ਚਿਰ ਟਿਕ ਜੋ ਬੰਦੇ ਆਉਂਦੇ ਨੇ ਉਹਨਾਂ ਨੂੰ ਵਾਪਸ ਕਰ ਦਿਓ। ਠੀਕ ਹੈ ਜੀ ਅਸੀਂ ਬੰਦਿਆਂ ਨੂੰ ਆਉਂਦਿਆਂ ਨੂੰ ਮੋੜਦੇ ਰਹੇ ਵੀ ਭਾਈ ਤੁਸੀਂ ਇੱਥੇ ਗਲਤ ਤਨਦਾ ਆਉਂਦਾ ਤੁਸੀਂ ਨਾ ਆਵੋ। ਜੀ ਇਹਨਾਂ ਨੇ ਸਾਡੀ ਸੁਣਨ ਦੀ ਬਜਾਇਦ ਉਸ ਜਨਾਨੀ ਤੋਂ ਪੈਸੇ ਲੈ ਕੇ ਸਾਡੇ ਤੇ ਕਾਰਵਾਈ ਕਰਤੀ ਸਾਡੇ ਤੇ ਕਾਰਵਾਈ ਕੀ ਕੀਤੀ ਜੀ ਸਾਡੇ ਬੱਚੇ ਸੀ ਜਿਹੜੇ ਦੋ ਰੋਕਦੇ ਸੀ ਆਏ ਬੰਦਿਆਂ ਨੂੰ ਉੱਥੇ ਸਾਡੇ ਮੱਲੇ ਦੇ ਵਿੱਚ ਨਾ ਇਹਨਾਂ ਨੇ ਇੱਕ ਬੰਦਾ ਭੇਜਤਾ ਸੀ ਏਡੀ ਅਫਸਰ ਸੀ ਏਡੀ ਅਫਸਰ ਪੇਸ਼ਤਾ ਕਹਿੰਦੇ ਵੀ ਤੂੰ ਜਾ ਉੱਥੇ ਤੈਨੂੰ ਘੇਰਨਗੇ ਫੇਰ ਆਪਾਂ ਪਰਚਾ ਪਾਵਾਂਗੇ ਇਹਨਾਂ ਤੇ ਉਸ ਅਫਸਰ ਨੂੰ ਸਾਡੇ ਬੱਚਿਆਂ ਨੇ ਦਸ ਪੁੱਛ ਕੀਤੀ ਅਸੀਂ ਮਾਇਆ ਵੀ ਸੀ ਵਿੱਚ ਅਸੀਂ ਆਖਿਆ ਵੀ ਵੀਰੇ ਤੂੰ ਕੀ ਕਰਨਾ ਆ ਉਹ ਅਫਸਰ ਲੈ ਭੱਜ ਸਾਡੇ ਜਵਾਖਾਂ ਨੇ ਉਹ ਬਾਹਾਂ ਤੋਂ ਫੜ ਲਿਆ ਉਹ ਕਹਿੰਦਾ ਵੀ ਮੈਂ ਕੈਂਸਰ ਦਾ ਮਰੀਜ਼ ਆ ਅਸੀਂ ਉਹਨੂੰ ਬਾਹ ਲਿਆ ਚਾਹ ਵੀ ਪਿਆਈ ਬਾਹ ਆ ਪਾਣੀ ਵੀ ਪਿਆਇਆ ਵੀਰੇ ਤੁਸੀਂ ਆਪਦੇ ਇੱਕ ਘਰ ਦੇ ਮੈਂਬਰ ਨੂੰ ਬੁਲਾ ਲਓ ਤੇ ਵੀ ਸਾਨੂੰ ਲੈ ਜੂਗਾ ਉਹਨਾਂ ਨੇ 112 ਤੇ ਫੋਨ ਮਾਰਿਆ ਜੀ 112 ਤੇ ਇਥੇ ਬਰਨਾਲੇ ਤੋਂ ਪੁਲਿਸ ਬੁਲਾ ਲਈ ਨਾ ਤਾਂ ਸਾਡੀਆਂ ਨੂਹਾਂ ਦੇ ਛਿੱਤਰ ਲਾਏ ਉਹਨਾਂ ਨੇ ਮੂੰਹ ਕੁੱਟੇ ਨਾਲੇ ਮੁੰਡਿਆਂ ਦੇ ਕੁੱਟੇ ਣਾਲੇ ਉਲਟਿਆ ਜਾ ਕੇ ਉਹਨੇ سی اے ڈی ਅਫਸਰ ਨੇ ਕਹਤਾ ਮੇਰਾ 5000 ਰੁਪਿਆ ਕੱਢ ਲਿਆ ਤੇ ਨਾਲੇ ਮੇਰੀ ਬੇਇਜ਼ਤੀ ਕੀਤੀ ਮੇਰੇ ਛਿੱਤਰ ਮਾਰੀ ਮਾਸਲਾ ਸਾਡੇ ਘਰ ਦਾਗਾ ਤੇ ਪਤਾ ਰਾਜਗੜ੍ਹ ਰੋਡ ਵੀ ਅਸੀਂ ਰਾਜਗੜ੍ਹ ਰੋਡ ਤੇ ਮੈਂ ਰੇਡ ਕਰਨ ਗਿਆ ਸੀ ਤੇ ਦੇਖ ਭਾਲ ਤੇ ਜਿਹਨੇ ਵੀ ਉੱਥੋਂ ਮੈਨੂੰ ਰੋਡ ਤੋਂ ਫੜ ਕੇ ਇਹਨਾਂ ਨੇ ਕੁੱਟ ਮਾਰ ਕੀਤੀ ਕੋਈ ਕੁੱਟਿਆ ਨਹੀਂ ਕੋਈ ਮਾਰਿਆ ਨਹੀਂ ਜੀ ਅਫਸਰ ਤੇ ਕਿਹੜਾ ਪਾ ਸਕਦਾ ਜੀ ਜੇਬ ਨੂੰ ਹੱਥ ਇੱਕ ਨਿਰਮਲ ਸਿੰਘ ਨੇ ਕਿਵੇਂ ਮੰਗਦੇ ਤੁਰਤ ਨਿਰਮਲ ਸਿੰਘ ਦੇ ਕੋਲੇ ਪਰਚਾ ਸੀ ਜੀ ਸਾਡਾ ਜਿਹੜਾ ਥਾਣੇਦਾਰ ਨੇ ਕਰਾਇਆ ਸੀ ਸੀਐਡੀਏ ਨੇ ਉਹ ਇਹਦੇ ਕੋਲੇ ਪਰਚਾ ਉਹਨੇ ਕਰਾਇਆ ਸੀ ਵੀ ਨਿਰਮਲ ਸਿੰਘ ਨੇ ਨਾ ਤਾਂ ਬੜਿਆ ਕੇ ਸਾਡੇ ਬੱਚੇ ਸਾਡੇ ਲਈ ਜੇ ਸਾਡੇ ਬੱਚੇ ਝੂਠੇ ਹੁੰਦੇ ਤਾਂ ਥਾਣੇ 'ਚ ਨਾ ਜਾਂਦੇ ਜੇ ਲੁੱਟਖੋ ਕਰੀ ਹੁੰਦੀ ਸਾਡੇ ਬੱਚੇ ਥਾਣੇ 'ਚ ਬਲਾਕ ਕੀ ਨੇ ਕੀ ਕੀਤਾ ਕਹਿੰਦਾ ਵੀ ਮੈਂ ਤੁਹਾਡਾ ਰਾਜੀ ਬੰਦਾ ਕਰਾ ਦਿੰਨਾ ਮੁਲਾਜ਼ਮ ਨਾ ਤੁਸੀਂ ਆਜੋ ਇਹ ਵੀਰ ਜੀ ਨਾਲ ਲੈ ਗਿਆ ਸਾਰੀ ਪੰਚਾਇਤ ਵਗ ਗਈ ਅਸੀਂ ਘਟੋ ਘਟ 20 ਬੰਦੇ ਸੀਗੇ ਸਾਡੀ ਕਿਸੇ ਦੀ ਸੁਣਵਾਈ ਨਹੀਂ ਕੀਤੀ ਇੱਕ ਵੀਡੀਓ ਦਿਖਾ ਕੇ ਮੁੰਡੇ ਨੂੰ ਮੇਰੇ ਨੂੰ ਤੇ ਇੱਕ ਆ ਮੁੰਡਾ ਸੀਗਾ ਇੱਕ ਦੋ ਮੁੰਡੇ ਅੰਦਰ ਗਏ ਕਹਿੰਦੇ ਵੀ ਤੁਸੀਂ ਲੁੱਟਖੋ ਕੀਤੀ ਅਫਸਰ ਦੀ ਸੀਐਡੀ ਦੀ ਪਹਿਲੀ ਗੱਲ ਤਾਂ ਸਾਡੇ ਘਰਾਂ ਦੇ ਵਿੱਚ ਸੀਐਡੀ ਅਫਸਰ ਜਾ ਨਹੀਂ ਸਕਦਾ ਨਹੀਂ ਜਾ ਸਕਦਾ ਨਾ ਅੱਗੇ ਗੱਲ ਦੱਸੋ ਸੀ ਤੇ ਜਦੋਂ ਅਸੀਂ ਆਖੇ ਵੀ ਸਾਡੇ ਸੀਐਡੀ ਕਰਨ ਕਿ ਗਿਆ ਸੀ ਦੋ ਮਿੰਨਾਂ ਦੇ ਬਾਅਦ ਤੇ ਦੋ ਮੁੰਡਾ ਤੇ ਪਰਚਾ ਪਾਤਾ ਵੀ ਇਹਨਾਂ ਨੇ ਲੁੱਟਖੋ ਕੀਤੀ ਇੱਕਦਮ ਮੰਗ ਰਿਹਾ ਸੀ ਹਾਂਜੀ ਸਾਨੂੰ ਕਹਿੰਦਾ ਵੀ ਸਾਡੇ ਸਾਡਾ 5 ਜਨਾਨੀਆਂ ਦਾ ਨੌ ਸੀਜੀ ਨੇ ਲਿਖ ਰੱਖਿਆ ਉਹ ਹੀ ਕੋਰੇ ਕਾਗਜ਼ ਤੇ ਇਹ ਕਾ ਮੁੰਡੇ ਦਾ ਸੀਗਾ ਇਹਨੂੰ ਕਹਿੰਦਾ ਵੀ 10 2000 ਤੂੰ ਲਿਆ 20000 ਕੱਲੇ ਨੇ ਮੈਥੋਂ ਲਿਆ ਅੱਜ ਤਾਂ ਮੈਂ ਆੱਕ ਕੇ ਫਿਰ ਇੱਥੇ ਆਈ ਕੱਲ ਅਸੀਂ ਇੱਥੇ ਭਾਲ ਕੇ ਬਾਗੇ 20000 ਰੁਪਏ ਤਿਆਰ ਸੀ ਸਾਡੇ ਕੋਲੇ ਕੱਲ ਛੁੱਟੀ ਸੀ ਜੇ ਸਾਨੂੰ ਇਹ ਅਫਸਰ ਮਿਲੇ ਅੱਜ ਕਿੱਥੇ ਭਰਾਈ ਉਹ ਵੀ ਹੈ ਹਾਂਜੀ ਅੱਜ ਥਾਣੇ ਦੇ ਵਿੱਚ ਅੱਜ 10000 ਰੁਪਏ ਦਿੱਤਾ ਇਹਨੂੰ ਮੋਕਲੇ ਫੜਦੇ ਸੀ ਇਹਨੂੰ ਹਾਂਜੀ ਹਾਂ ਫੜ ਕੇ ਗੱਡੀ ਦੇ ਕਾਊਂਟਰ ਤੇ ਰੱਖ ਲਿਆ ਗੱਡੀ ਲੈ ਕੇ ਬਾਹਰ ਨਿਕਲਿਆ ਜਦ ਅਸੀਂ ਫੋਨ ਕੀਤਾ ਵੀ ਅਸੀਂ ਜੀ ਤੁਹਾਨੂੰ ਮਿਲਣਾ ਤੇ ਉਹਨੇ ਗੱਡੀ ਬਾਹਰ ਕੱਢੀ ਥਾਣੇ ਦੇ ਅੱਗੇ ਜਮ੍ਹਾਂ ਅੱਗੇ ਹੀ ਫੜ ਲਿਆ ਥਾਣੇ ਦੇ। ਬਹੁਤ ਖੁਸ਼ ਹਾਂ ਕਿ ਪੁਲਿਸ ਨੇ ਕਾਰਵਾਈ ਕੀਤੀ। ਹਾਂਜੀ ਧੰਨਵਾਦ ਹੈ ਇਹਨਾਂ ਦਾ। ਸਾਡੇ ਬੱਚਿਆਂ ਦੀ ਵੀ ਸੁਣਵਾਈ ਹੋ ਗਈ, ਸਾਡੀ ਵੀ ਸੁਣਵਾਈ ਹੋ ਗਈ। ਸਾਨੂੰ ਘਰੇ ਨਹੀਂ ਸੀ ਵੜਨ ਦਿੱਤਾ, ਜਾ ਕੇ ਦੇਖ ਲਓ ਸਾਡੇ ਸਾਰੇ ਘਰਾਂ ਨੂੰ ਜਿੰਦੇ 15 ਘਰਾਂ ਨੂੰ ਜਿੰਦੇ ਲੱਗੇ ਹੋਏ ਨੇ। ਬੁੜੀਆਂ ਸਗਮਾ ਬੇਟਾ ਮੇਰੇ ਬੱਚਿਆਂ ਨੂੰ ਗਾਲ੍ਹਾਂ ਕੱਢਦੀਆਂ ਨੇ ਵੀ ਤੁਸੀਂ ਫੜਿਆ ਹੋ ਤਾਂ ਤਾਂ ਸਾਡੇ ਤੇ ਕਾਰਵਾਈ ਹੁੰਦੀ ਹੈ ਕਿ ਸਾਡੀਆਂ ਬਹੂਆਂ ਤਿੰਨ-ਤਿੰਨ ਘੰਟੇ ਥਾਣੇ ਦੇ ਵਿੱਚ ਵਾਹ ਕੇ ਰੱਖਿਆ ਇਸ ਬੰਦੇ ਨੇ, ਨਿਰਮਲ ਸਿੰਘ ਨੇ। ਸਿਰਕੂਦ ਮੈਨੂੰ ਨਹੀਂ 5 ਦਿਨ ਘਰੇ ਬਣਨ ਦਾ ਹਜੇ ਇਹਦੇ ਵਿਚਾਰੇ ਦੇ ਬੱਚੇ ਲੋਹਾ ਖੇੜੇ ਬੈਠੇ ਨੇ ਆ ਜਿਹੜੇ ਮੁੰਡੇ ਨੇ ਅੱਜ ਦਾ ਮੈਂ ਤਿਆਰ ਕਰਕੇ ਦਿੱਤਾ 10000 ਰੁਪਇਆ ਬਹੁਤ ਇਸ ਬੰਦੇ ਨੇ ਸਾਨੂੰ 5 ਦਿਨ ਹੋ ਗਏ ਬਾਣੀ ਪਾ ਰੱਖਿਆ ਇੰਨਾ ਚੱਕਰਾਂ ਚ ਪਾਇਆ ਉਹਦੀ ਕਹਿੰਦਾ ਗੱਡੀ ਲੈ ਕੇ ਆਉਣਾ ਹੂਟਰ ਮਾਰੂੰਗਾ ਸਾਰੀਆਂ ਬੁੜੀਆਂ ਨੂੰ ਸਾਰੀਆਂ ਬੁੜੀਆਂ ਨੂੰ ਚੱਕ ਕੇ ਲੈ ਕੇ ਜਦੋਂ ਦੋ ਬੁੜੀਆਂ ਤਾਂ ਸਾਡੀ ਗੱਡੀ ਦੇ ਵਿੱਚ ਸਿੱਟ ਲਿਆ ਗੁੱਤ ਫੜ ਕੇ ਕੀ ਨਾ ਥੋੜਾ ਰਜੇਸ਼ ਕੁਮਾਰ ਰਜੇਸ਼ ਕੀ ਗੱਲ ਹੋਈ ਸੀ ਕੀ ਕਿ ਕਿਉਂ ਪੈਸਕਾ ਦੇ ਪੈਸੇ ਮੰਗ ਰਿਹਾ ਸੀ ਕੀ ਗੱਲ ਮੇਰਾ ਤਾਂ ਨੋ ਵੀ ਨਹੀਂ ਹੈਗਾ ਇਹਦੇ ਵਿੱਚ ਹੀ ਮੇਰੇ ਤੋਂ ਹੁੰਡਰਾ ਕੇ ਪੈਸੇ ਮੰਗਦਾ ਤੇ ਯਾ ਪਹਿਲਾਂ ਕਹਿੰਦਾ ਕੱਲ ਕਹਿੰਦਾ 20000 ਲਵਾਂਗਾ ਅੱਜ ਕਹਿੰਦਾ ਮੈਂ ਜੀਜੇ ਨੂੰ ਕਹਿੰਦਾ ਚਲ 10000 ਮੇੜ ਦਿੰਦਾ ਤੇ ਕੀ ਹੋਇਆ ਤੇ ਜੇ ਮੇਰੇ ਕੋਲ ਵੀ 10000 ਦੇਤਾ ਉਦੋਂ ਥੜ ਜਿਆ ਕਿਵੇਂ ਹੁਣ ਤੁਸੀਂ ਕੁਛ ਨਾ ਜਿਹੜੇ ਕਾਰਵਾਈ ਕੀਤੀ ਮੀਂ ਅੱਖੋਂ ਸਾਂ ਇਹ ਕੋਸਾ ਇਹਨੇ ਜਦੋਂ ਕੰਮ ਕਰ ਰਿਹਾ ਸੀ ਸਾਨੂੰ ਜੀ ਸਾਨੂੰ ਅੱਜ 7-8 ਦਿਨ ਹੋ ਗਏ 7-8 ਦਿਨ ਦੀ ਗੱਲ ਹਾਂ ਮੰਗੀਆਂ ਨੇ ਸੀ ਹਾਂ ਜੀ ਹਾਂ ਕੀ ਤੁਸੀਂ ਕਿਸੇ ਸਰਕਾਰੀ ਕੋਲ ਨਹੀਂ ਗਿਆ? ਹੈ? ਤੁਸੀਂ ਹੋਰ ਆਪਸ਼ਨ ਕੀ ਆਸੂ? ਨਹੀਂ ਉਰੀ ਆਏ ਜੀ ਪਹਿਲਾਂ ਸਾਡੀ ਸੁਣਾਈ ਹੋਈ ਨਹੀਂ ਆ ਤਾਂ ਕਹਿੰਦਾ ਤੁੰਦਾ ਵੀ ਆਈ ਕਰੂਗੀ ਉਹ ਜਨਾਂ ਨੇ। ਸਾਡੀ ਸੁਣਾਈ ਨਹੀਂ ਕਰੀ ਇਹਨੇ ਜੀ। ਕਹਿੰਦਾ ਆ ਹੀ ਚੱਲੂਗਾ ਤੁੰਦਾ ਇਹਦਾ। ਇਹ ਥਾਣਾ ਧਨੋਲਾ ਵਿਖੇ ਤਨਾਦਾ ਜੀ ਐਸਾ ਹੀ ਨਿਰਮਲ ਸਿੰਘ। ਰਾਜੇਸ਼ ਕੁਮਾਰ ਇੱਕ ਮੁੰਡਾ ਧਨੋਲੇ ਦੇ ਹੀ ਰਹਿਣ ਵਾਲਾ। ਉਹਦੇ ਰਿਸ਼ਤੇਦਾਰਾਂ ਨੇ ਗੇਸਟ ਐਫ ਆਈ ਆਰ ਨੰਬਰ 75/24 ਰਿਸਟਰਡ ਹੋਈ ਸੀ। ਇਹ ਉਹਦੇ ਘਰ ਗਿਆ ਉਹਨੂੰ ਥ੍ਰੈਟ ਕੀਤਾ। ਉਹਨੂੰ ਕਹਿੰਦਾ ਵੀ 10000 ਰੁਪਏ ਮੈਨੂੰ ਦੇ ਨਹੀਂ ਤੈਨੂੰ ਮੁਕਾਦਮੇ ਤੇ ਨਾਮਜ਼ਦ ਕਰ ਦਊਂਗਾ। ਉਹ ਫਿਰ ਬੰਦਾ 10000 ਦੇਣ ਦੀ ਆਪਣੇ ਕੋਲੇ ਨੇ ਆ ਕੇ ਕੰਪਲੇਂਟ ਕੀਤੀ ਜੀ ਕੀਦਿਆਂਗੇ ਅੱਜ ਅਸੀਂ ਇਹਨੂੰ ਰੈੱਡ ਹੈਂਡਰ ਟ੍ਰੈਪ ਲਗਾ ਕੇ ਸਰਕਾਰੀ ਗਵਾਹ ਦੀ ਹਾਜ਼ਰੀ ਚ ਅਰੈਸਟ ਕੀਤਾ ਜੀ ਇਹਦੇ ਖਿਲਾਫ ਮੁਕੱਦਮਾ ਨੰਬਰ 23 ਮਿਤੀ 11 ਸੇ 24 ਥਾਣਾ ਵਿਜੀਲੈਂਸ ਰੋਪੜਟਾਲਾ ਰੇਂਜ ਪਟਿਆਲਾ ਵਿਖੇ ਰਜਿਸਟਰ ਕਰ ਲਿਆ ਜੀ ਤਫਤੀਸ਼ ਜਾਰੀ ਹੈ ਇਹਦੀ ਪਹਿਲਾਂ ਵੀ ਕੋਈ ਪਹਿਲਾਂ ਵੀ ਨਹੀਂ ਜੀ ਨਹੀਂ ਪਹਿਲਾਂ ਕੋਈ ਇਹਦੇ ਬਾਰੇ ਸਾਡੇ ਕੋਲ ਅਜੇ ਤੱਕ ਇਹਦੇ ਖਿਲਾਫ ਕੋਈ ਹੈ ਨਹੀਂ ਜੀ ਕ腐ਸ਼ਨ ਜੀ ਕਿ ਪਿਛਲੇ ਮਸਲੇ ਜਿਹੜਾ ਉਹਨੇ ਪੈਸੇ ਮੰਗੇ ਸੀ ਇਹਦੇ ਮਤਲਬ ਭਾਨਜੇ ਦੇ ਖਿਲਾਫ ਹੈ ਜੀ ਐਫਆਈਰ ਨੰਬਰ 75/24 ਥਾਣਾ ਤਰੋਲਾ ਵਿਕੇ ਰਜਿਸਟਰਡ ਹੋਈ ਸੀ ਜਿਹਦੀ ਤਫਤੀਸ਼ ਐਸਏ ਨਿਰਮਲ ਸਿੰਘ ਕਰ ਰਿਹਾ ਸੀ ਜੀ ਉਹ ਇਹ ਉਹਨੂੰ ਵਿੱਚ ਵਸਾਉਣਾ ਚਾਹੁੰਦਾ ਜੀ ਨਾਮਜ਼ਾਦ ਕਰਦਾ ਸੀ ਜੀ ਸਿਰਫ ਪੈਸੇ ਲੈਣ ਦੇ ਮਕਸਦ ਨਾਲ ਉਹ ਪੈਸੇ ਲੈਣ ਜਦੋਂ ਇਹ ਬੰਦਾ ਉਹਦੇ ਘਰ ਗਿਆ 10000 ਰੁਪਏ ਦੀ ਡਿਮਾਂਡ ਕੀਤੀ ਜੀ ਉਹ ਬੰਦਾ ਅੱਜ ਸਾਡੇ ਕੋਲ ਚੱਲ ਕੇ ਆਇਆ ਜੀ ਸ਼ਿਕਾਇਤ ਕੀਤੀ ਆ ਤਾਂ ਉਹਨੂੰ ਰੈੱਡ ਹੈਂਡ ਟਰੈਪ ਕਰਕੇ ਉਹਨੂੰ ਅਰੈਸਟ ਕਰ ਲਏਗੇ